ਕੇ ਤੌਰ ਤੇ ਹੱਲ ਹੋ ਜਾਏਗਾ। ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਤੁਸੀਂ ਧਰਨੇ ਨੂੰ ਖਤਮ ਕਰੋ ਹੁਣ।
ਸੀਵਰੇਜ ਓਵਰਫਲੋ ਦੀ ਸਮੱਸਿਆ ਨਾਲ ਜੂਝ ਰਹੇ ਰਾਮਾ ਮੰਡੀ ਦੇ ਬਾਘਾ ਰੋਡ ਨਿਵਾਸੀਆਂ ਦੇ ਲਾਏ ਗਏ ਧਰਨੇ ਤੇ ਅੱਜ ਦੁਪਹਿਰ ਐਸਡੀਐਮ ਤਲਵੰਡੀ ਸਾਬੋ ਸ਼੍ਰੀ ਪੰਕਜ ਬਾਂਸਲ ਤੇ ਉਹਨਾਂ ਦੇ ਨਾਲ ਡੀਐਸਪੀ ਤਲਵੰਡੀ ਸਾਬੋ ਸਰਦਾਰ ਗੁਰਪ੍ਰੀਤ ਸਿੰਘ, ਥਾਣਾ ਇੰਚਾਰਜ ਸਬ ਇੰਸਪੈਕਟਰ ਬੇਅੰਤ ਸਿੰਘ ਰਾਮਾ ਮੰਡੀ ਵੀ ਮੌਜੂਦ ਰਹੇ। ਐਸਡੀਐਮ ਸ਼੍ਰੀ ਪੰਕਜ ਬਾਂਸਲ ਨੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਧਰਨਾ ਸਮਾਪਤ ਕਰਨ ਦੀ ਬੇਨਤੀ ਕੀਤੀ ਤੇ ਵਿਸ਼ਵਾਸ ਦਿਵਾਇਆ ਕਿ ਨਗਰ ਕੌਂਸਲ ਦੁਆਰਾ ਸੀਵਰੇਜ ਪਾਈਪਲਾਈਨ ਦੇ ਲਈ ਟੈਂਡਰ ਜਾਰੀ ਕੀਤੇ ਗਏ ਹਨ। ਦਸੰਬਰ ਦੇ ਆਖਰੀ ਹਫ਼ਤੇ ਤੱਕ ਨਵੀਂ ਪਾਈਪਲਾਈਨ ਵਿਛਾਉਣ ਦਾ ਕੰਮ ਸ਼ੁਰੂ ਹੋ ਜਾਵੇਗਾ, ਜਿਸ ਦੇ ਨਾਲ ਸ਼ਹਿਰ ਵਾਸੀਆਂ ਨੂੰ ਇਸ ਸਮੱਸਿਆ ਤੋਂ ਨਿਜਾਤ ਮਿਲ ਜਾਵੇਗੀ। ਜਿਸ ਖੇਤਰ ਦੇ ਵਿੱਚ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਗਲੀਆਂ ਦੇ ਵਿੱਚ ਜਮ੍ਹਾਂ ਹੋ ਰਿਹਾ ਹੈ, ਉਹ ਵੀ ਇੱਕ ਦੋ ਦਿਨ ਦੇ ਵਿੱਚ ਕਢਵਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸੁਪਰ ਸੈਕਸ਼ਨ ਮਸ਼ੀਨਾਂ ਨਾਲ ਸੀਵਰੇਜ ਦੀ ਸਫਾਈ ਚੱਲ ਰਹੀ ਹੈ। ਜੇਕਰ ਹੋਰ ਮਸ਼ੀਨਾਂ ਦੀ ਜ਼ਰੂਰਤ ਪਈ ਤਾਂ ਉਹ ਵੀ ਬਠਿੰਡਾ ਤੋਂ ਮੰਗਾ ਕੇ ਸ਼ਹਿਰ ਦੀ ਸਫਾਈ ਦੇ ਵਿੱਚ ਲਗਾ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਐਸਡੀਐਮ ਸ਼੍ਰੀ ਪੰਕਜ ਬਾਂਸਲ ਅਤੇ ਡੀਐਸਪੀ ਤਲਵੰਡੀ ਸਾਬੋ ਗੁਰਪ੍ਰੀਤ ਸਿੰਘ ਨੇ ਰੇਲਵੇ ਲਾਈਨ ਦੇ ਨਾਲ ਲੱਗਦੇ ਖੇਤਰ ਦਾ ਮੌਕਾ ਦੇਖਿਆ ਤੇ ਬਸਤੀ ਦੀਆਂ ਗਲੀਆਂ ਦਾ ਦੌਰਾ ਕਰਕੇ ਜਾਇਜ਼ਾ ਲਿਆ। ਐਸਡੀਐਮ ਤਲਵੰਡੀ ਸਾਬੋ ਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਲੋਕਾਂ ਨੇ ਧਰਨਾ ਸਮਾਪਤ ਨਹੀਂ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਹਿਲਾਂ ਵੀ ਅਧਿਕਾਰੀਆਂ ਦੁਆਰਾ ਕਈ ਵਾਰੀ ਵਿਸ਼ਵਾਸ ਦਿੱਤਾ ਗਿਆ ਸੀ, ਪਰੰਤੂ ਚਾਰ ਸਾਲਾਂ ਤੋਂ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਹਲਕਾ ਵਿਧਾਇਕਾ ਤਲਵੰਡੀ ਸਾਬੋ ਉਹਨਾਂ ਕੋਲੇ ਆ ਕੇ ਵਿਸ਼ਵਾਸ ਨਹੀਂ ਦਿੰਦੀ, ਧਰਨਾ ਐਸੇ ਤਰ੍ਹਾਂ ਚੱਲਦਾ ਰਹੇਗਾ।
ਸਾਹਿਬ ਇਹ ਕੀ ਕਹਿ ਕੇ ਗਏ ਤੁਹਾਨੂੰ?
ਉਹ ਕਹਿ ਰਹੇ ਵੀ ਤੁਸੀਂ ਧਰਨਾ ਚੱਕ ਲਓ, ਅਸੀਂ ਤੁਹਾਡਾ ਮਸਲਾ ਹੱਲ ਕਰ ਦਾਂਗੇ।
ਤੁਸੀਂ ਕਿਸੇ ਨੇ ਨਹੀਂ ਜਾਣਾ ਉੱਧਰ, ਪੰਜ ਸੱਤ ਬੰਦੇ ਜਾਣਗੇ।
ਅਸੀਂ ਟੈਂਕੀਆਂ ਰਾਹੀਂ ਜਾਂ ਕਿਵੇਂ ਅਸੀਂ ਪਾਣੀ ਇੱਕ ਨਿਕਾਸ ਕਢਵਾ ਦਿੰਨੇ ਆ, ਤੁਸੀਂ ਆ ਧਰਨਾ ਚੱਕ ਲਓ। ਕਹਿੰਦਾ ਅਸੀਂ ਛੇ ਮਹੀਨਿਆਂ ਦੇ ਵਿੱਚ ਵਿੱਚ ਹੱਲ ਕਰ ਦਾਂਗੇ ਸਾਰਾ ਹੀ। ਸਤਾਰਾਂ ਕਰੋੜ ਦਾ ਸਾਡਾ ਬਜਟ ਹੋ ਚੁੱਕਿਆ।
ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਤੁਹਾਨੂੰ ਪਾਣੀ ਕੱਢਣ ਵਾਸਤੇ ਵੀ ਪਾਣੀ ਕਢਵਾ ਦਾਂਗੇ।
ਅਸੀਂ ਉਸ ਤੇ ਵਿਸ਼ਵਾਸ ਨਹੀਂ ਕਰ ਸਕਦੇ ਜੀ, ਵਿਸ਼ਵਾਸ ਹੀ ਨਹੀਂ ਸਾਨੂੰ ਵਿਸ਼ਵਾਸ ਹੈ ਜੀ। ਅਸੀਂ ਤੇਤੀ ਪੈਂਤੀ ਸਾਲ ਮੈਨੂੰ ਇਸ ਸ਼ਹਿਰ ਚ ਆਏ ਹੋ ਗਏ, ਉਹ ਤੋਂ ਪਹਿਲਾਂ ਨਾਲੀਆਂ ਦਾ ਨਰਕ ਭੋਗਦੇ ਸੀ, ਹੁਣ ਸੀਵਰ ਪਾ ਤੇ ਤਾਂ ਸੀਵਰਾਂ ਦਾ ਉਹ ਸੀ ਸਾਡੇ ਨਰਕ ਦੇ ਵਿੱਚ ਅਸੀਂ ਬੈਠੇ ਆ। ਵੀਹ ਵਾਰ ਜਾਏ ਅਸੀਂ, ਤਕਰੀਬਨ ਜਨਤਾ ਅਸੀਂ ਨਰਕ ਦੀ ਜ਼ਿੰਦਗੀ ਭੋਗਣ ਨੂੰ ਥੋੜੇ ਉੱਤੋਂ ਆਏ ਸੀ ਰੱਬ ਦੇ ਘਰੋਂ। ਕੋਈ ਨਹੀਂ ਸੁਣਦਾ ਸਾਡੀ ਗੱਲ। ਧਰਨਾ ਚੱਕਿਆ, ਅੱਜ ਚੱਕਿਆ ਨਾ ਕੱਲ ਚੱਕਿਆ, ਭਾਵੇਂ ਕਾਨ ਮੈਂ ਹੀ ਬੋਲਿਆ ਜਿਹੜੇ।
ਗਈ ਸੀਵਰੇਜ ਸਮੱਸਿਆ ਕਰਕੇ ਕੀ ਹੱਲ ਕੀਤਾ ਜੀ ਉਹਦਾ?
ਅਸੀਂ ਜੀ ਸਾਰੀ ਸਮੱਸਿਆ ਦੇਖੀ ਹੈ। ਮੈਂ ਸੀ, ਡੀਐਸਪੀ ਸਾਹਿਬ ਸੀ, ਸਾਡੇ ਕਮੇਟੀ ਦੇ ਸਾਰੇ ਮੁਲਾਜ਼ਮ ਸੀ।
ਅਸੀਂ ਇਹਨਾਂ ਨੂੰ ਹੱਲ ਵੀ ਦਿੰਦੇ ਪਏ ਹਾਂ, ਪਰ ਪਿੰਡ ਵਾਸੀ ਆ ਜਿਹੜੇ ਇੱਥੇ ਸ਼ਹਿਰ ਵਾਸੀ ਆ, ਉਹ ਸੁਣਨ ਲਈ ਤਿਆਰ ਨਹੀਂ ਹੈਗੇ। ਇਨਫੈਕਟ ਉਹ ਬੰਦਿਆਂ ਨੂੰ ਵੀ ਕੰਮ ਨਹੀਂ ਕਰਨ ਦੇ ਰਹੇ ਇਸ ਵਕਤ। ਧਰਨੇ ਕਰਕੇ ਸਾਡੀਆਂ ਮਸ਼ੀਨਾਂ ਵੀ ਅੱਗੇ ਨਹੀਂ ਜਾ ਪਾ ਰਹੀਆਂ ਉਹਦੇ ਕਰਕੇ।
ਤੇ ਹੁਣ ਕੀ ਕਿਹਾ ਜੀ ਇਹਨਾਂ ਨੇ ਤੁਹਾਨੂੰ ਜੀ ਅੱਗੇ?
ਉਹ ਕਹਿੰਦੇ ਜੀ ਅਸੀਂ ਧਰਨਾ ਲਗਾਉਂਦੇ ਰਵਾਂਗੇ, ਕੰਮ ਵੀ ਨਹੀਂ ਕਰਨ ਦੇਵਾਂਗੇ। ਕੋਈ ਗੱਲ ਨਹੀਂ, ਅਸੀਂ ਜੋ ਸਾਨੂੰ ਠੀਕ ਲੱਗੇਗਾ ਅਸੀਂ ਐਜ਼ ਪਰ ਲਾਅ ਕੰਮ ਕਰਾਂਗੇ।
ਐਸਡੀਐਮ ਸਾਹਿਬ ਪਹੁੰਚੇ ਸੀਗੇ, ਕੀ ਗੱਲਬਾਤ ਕੀਤੀ ਉਹਨਾਂ ਨੇ, ਹੁਣ ਕੀ ਆਸ਼ਵਾਸਨ ਦਿੱਤਾ?
ਦੇਖੋ ਜੀ, ਅਸੀਂ ਐਸਡੀਐਮ ਸਾਹਿਬ ਨੂੰ ਸਾਰਾ ਆਪਣਾ ਵਾਰਡ ਨੰਬਰ ਇੱਕ ਪੂਰਾ ਮੁਹੱਲਾ ਦਿਖਾਇਆ, ਗਲੀਆਂ ਨਾਲੀਆਂ ਉਹਨਾਂ ਨੇ ਆਪ ਦੀ ਅੱਖੀਂ ਦੇਖੀਆਂ। ਉਹਨਾਂ ਨੂੰ ਸ਼ਾਇਦ ਜੇ ਉਹਨਾਂ ਦਾ ਜ਼ਮੀਰ ਹੈਗਾ ਤਾਂ ਸਮਝਣਗੇ, ਠੀਕ ਹੈ। ਅਸੀਂ ਉਹਨਾਂ ਨੇ ਸਾਨੂੰ ਇਹ ਤਸੱਲੀ ਦਿੱਤੀ ਹੈ ਕਿ ਛੱਬੀ ਤਰੀਕ ਨੂੰ ਟੈਂਡਰ ਲੱਗਿਆ ਤੇ ਜਨਵਰੀ ਦੇ ਪਹਿਲੇ ਹਫਤੇ ਕੰਮ ਸ਼ੁਰੂ ਹੋ ਜਾਊਗਾ। ਇਹ ਸੁਣਦਿਆਂ ਨੂੰ ਸਾਨੂੰ ਚਾਰ ਸਾਲ ਹੋ ਗਏ ਤੇ ਸਾਡੀ ਨਰਕ ਦੀ ਜ਼ਿੰਦਗੀ ਤਾਂ ਬਹੁਤ ਸਾਲ ਤੋਂ ਪਹਿਲਾਂ, ਲੇਕਿਨ ਹੁਣ ਚਾਰ ਸਾਲਾਂ ਤੋਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ। ਤੱਕ ਨਹੀਂ ਚੱਕਿਆ ਜਾਂਦਾ ਜਦੋਂ ਸਾਡੇ ਐਮਐਲਏ ਸਾਹਿਬ ਹੀ ਨਹੀਂ ਆਉਂਦੇ ਇਲਾਕੇ ਦੀ। ਸਾਡੇ ਐਮਐਲਏ ਲਾ ਐਮਐਲਏ ਸਾਹਿਬ ਆਣਗੇ, ਸਾਡੀ ਜਿਹੜੀ ਭੈਣਾਂ ਮਾਤਾ ਉਹਨਾਂ ਨਾਲ ਗੱਲ- ਕੋਈ ਸਵਾਲ ਆ ਉਹਨਾਂ ਦੇ ਮਨਾਂ 'ਚ, ਉਹ ਗੱਲ ਕਰਨਗੇ, ਕੀ ਚੱਕਰ ਹੈ, ਤੁਸੀਂ ਸਾਡੇ ਮੁਹੱਲੇ 'ਚ ਕਿਉਂ ਨਹੀਂ ਆਉਂਦੇ?
ਐਸ ਐਸ
ਕੀ ਕੀ ਇਹ ਮੰਡੀ ਦੀ ਵੋਟਾਂ ਹੈ ਨਹੀਂ?
ਐਸ
ਇਹ ਮੰਡੀ ਦੇ ਵੋਟ ਨਹੀਂ ਪਾਉਂਦੇ
ਐਸਡੀਐਮ ਸਾਹਿਬ ਨੇ ਉਹੀ ਜਿਹੜਾ ਲੋਲੀਪੋਪ ਜਿਹਾ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੋ ਪਹਿਲਾਂ ਜੇਈ ਸਾਹਿਬ ਨੇ ਦੇ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ।
ਹੈਂ?
ਇਹਨਾਂ ਨੇ ਕਿਹਾ ਵੀ ਕੱਲ੍ਹ ਹੀ ਟੈਂਡਰ ਪਿਕ ਕਰਿਆ। ਕੱਲ੍ਹ ਜਦੋਂ ਅਸੀਂ ਤੇ ਧਰਨਾ ਲਾਤਾ, ਉਸ ਤੋਂ ਬਾਅਦ ਇਹਨਾਂ ਨੇ ਟੈਂਡਰ ਦੇ ਲਈ ਕਹਿਤਾ ਵੀ ਟੈਂਡਰ ਕੀਤਾ। ਹੁਣ ਉਹ ਟੈਂਡਰ ਕਹਿੰਦੇ ਆ ਵੀ ਵੀਹ ਦਸੰਬਰ ਨੂੰ ਖੁੱਲੂਗਾ। ਹਾਲੇ ਆਹ ਦਿਨ ਪਏ ਆ, ਅੱਜ ਸਤਾਈ ਹੋ ਗਈ, ਚਾਰ ਦਿਨ ਆਹ ਪਏ ਆ, ਵੀਹ ਦਿਨ ਉਹ, ਉਸ ਤੋਂ ਬਾਅਦ ਸਤਾਈ, ਤੇਈ, ਚੌਵੀ ਦਿਨਾਂ ਬਾਅਦ ਤਾਂ ਜਿਹੜਾ ਟੈਂਡਰ ਖੁੱਲਣ ਦੀ ਸ- ਸੰਭਾਵਨਾ ਹੈ, ਪਤਾ ਨਹੀਂ ਪਾਸ ਹੋਣਾ ਕਿ ਨਹੀਂ ਹੋਣਾ।
ਜੋ ਟੈਂਡਰ ਹੀ ਵੀਹ ਦਸੰਬਰ ਨੂੰ ਖੁੱਲੂਗਾ, ਫਿਰ ਇਹ ਸਾਨੂੰ ਤਸੱਲੀ ਕਾਹਦੀ ਦਿੰਦੇ ਆ? ਪੰਦਰਾਂ ਦਿਨਾਂ ਦਾ ਟਾਈਮ ਦਿਓ, ਪੰਦਰਾਂ।